ਸੰਸਾਰ ਉਹਨਾਂ ਨੂੰ ਪਸੰਦ ਕਰਦਾ ਹੈ ਜਿਨ੍ਹਾਂ ਦਾ ਸਰੀਰ ਸੁੰਦਰ ਹੈ, ਤੇ ਪਰਮਾਤਮਾ ਉਹਨਾਂ ਨੂੰ ਪਸੰਦ ਕਰਦਾ ਹੈ ਜਿਨ੍ਹਾਂ ਦੀ ਆਤਮਾ ਸੁੰਦਰ ਹੈ। ਜਿਨ੍ਹਾਂ ਦੀ ਨੀਅਤ ਸੱਚੀ ਹੁੰਦੀ ਹੈ, ਉਹਨਾਂ ਨੂੰ ਕਦੇ ਪਰਮਾਤਮਾ ਤੋਂ ਕੁਝ ਮੰਗਣਾ ਨਹੀਂ ਪੈਂਦਾ। ਪਰਮਾਤਮਾ ਆਪ ਹੀ ਉਹਨਾਂ ਦੀਆਂ ਝੋਲੀਆਂ ਭਰੀ ਰੱਖਦਾ ਹੈ। ਧਰਮ ਭਾਵੇਂ ਕੋਈ ਵੀ ਹੋਵੇ, ਚੰਗੇ ਇਨਸਾਨ ਬਣੋ। ਹਿਸਾਬ ਆਪਣੇ ਕਰਮਾਂ ਦਾ ਹੋਣਾ ਹੈ, ਧਰਮਾਂ ਦਾ ਨਹੀਂ। ਕਦੇ ਕਿਸੇ ਦਾ ਦਿਲ ਨਾ ਦੁਖਾਇਓ, ਕਿਉਂਕਿ ਜੇ ਉਸਨੇ ਸਬਰ ਕਰਕੇ ਸਭ ਕੁਝ ਰੱਬ ਤੇ ਛੱਡ ਦਿੱਤਾ ਤਾਂ ਤੁਹਾਡੇ ਲਈ ਕਹਿਰ ਬਣ ਜਾਊਗਾ। ਕਿਸੇ ਨਾਲ ਬੁਰਾ ਕਰਨਾ ਉਹ ਕਰਜ਼ਾ ਹੈ ਜਿਹੜਾ ਰੱਬ ਤੁਹਾਨੂੰ ਵਿਆਜ ਸਮੇਤ ਦੁੱਗਣਾ ਕਰਕੇ ਵਾਪਸ ਦਿੰਦਾ ਹੈ। ਜ਼ਮਾਨਾ ਭਾਵੇਂ ਚਲਾਕੀ ਦਾ ਆ ਗਿਆ ਹੈ, ਪਰ ਰੱਬ ਦਾ ਨਿਆਂ ਕਰਨ ਦਾ ਢੰਗ ਉਹੀ ਪੁਰਾਣਾ ਹੈ। ਚਿਹਰੇ ਤੇ ਸੁੰਦਰਤਾ ਹੋਵੇ ਜਾਂ ਨਾ ਹੋਵੇ, ਪਰ ਚਿਹਰੇ ਤੇ ਬਾਣੀ ਦਾ ਪ੍ਰਤਾਪ ਤੇ ਨੂਰ ਜ਼ਰੂਰ ਹੋਣਾ ਚਾਹੀਦਾ ਹੈ। ਪਰਮਾਤਮਾ ਦਾ ਦਰ ਕਦੇ ਨਾ ਛੱਡੋ, ਕਿਉਂਕਿ ਇੱਥੋਂ ਉਹ ਵੀ ਮਿਲ ਜਾਂਦਾ ਹੈ ਜੋ ਕਦੇ ਸੋਚਿਆ ਵੀ ਨਹੀਂ ਹੁੰਦਾ। ਬਿਨ ਬੋਲਿਆਂ ਹੀ ਦਿਲ ਦੇ ਸਭ ਸਵਾਲਾਂ ਦੇ ਜਵਾਬ ਮਿਲ ਜਾਂਦੇ ਨੇ, ਫਿਰ ਕਿਵੇਂ ਕਹਿ ਦਿਆਂ ਕਿ ਰੱਬ ਬੜੀ ਦੂਰ ਹੈ। ਉਮੀਦ ਲੋਕਾਂ ਤੇ ਰੱਖੋ ਤਾਂ ਮਾਰ ਜਾਂਦੀ ਹੈ, ਪਰਮਾਤਮਾ ਤੇ ਰੱਖੋ ਤਾਂ ਤਾਰ ਜਾਂਦੀ ਹੈ। ਅਰਦਾਸਾਂ ਦਾ ਕੋਈ ਰੰਗ ਨਹੀਂ ਹੁੰਦਾ, ਪਰ ਜਦੋਂ ਪ੍ਰਵਾਨ ਹੋ ਜਾਂਦੀਆਂ ਨੇ ਤਾਂ ਸਾਰਾ ਜੀਵਨ ਖੁਸ਼ੀਆਂ ਦੇ ਰੰਗਾਂ ਨਾਲ ਭਰ ਜਾਂਦਾ ਹੈ। ਰੱਬ ਤੇ ਯਕੀਨ ਉਹ ਤਾਕਤ ਹੈ ਜਿਹੜੀ ਪੱਥਰਾਂ ਨੂੰ ਵੀ ਹੀਰਾ ਬਣਾ ਦਿੰਦੀ ਹੈ। ਮਨ ਦੀ ਸੰਤੁਸ਼ਟੀ ਲਈ ਚੰਗੇ ਕਰਮ ਕਰਦੇ ਰਹੋ। ਲੋਕ ਚੰਗਾ ਕਹਿਣ ਨਾ ਕਹਿਣ, ਪਰਮਾਤਮਾ ਤਾਂ ਦੇਖ ਹੀ ਰਿਹਾ ਹੈ। ਅਸੀਂ ਜੋ ਮੰਗਦੇ ਹਾਂ ਉਹ ਦੁੱਖ ਹੈ, ਪਰਮਾਤਮਾ ਜੋ ਦਿੰਦਾ ਹੈ ਉਹ ਸੁੱਖ ਹੈ। ਮਿਲਣਾ ਹਮੇਸ਼ਾ ਵਕਤ ਨਾਲ ਹੈ, ਵਕਤ ਤੋਂ ਪਹਿਲਾਂ ਸਾਰੀ ਭੁੱਖ ਹੈ। ਪਰਮਾਤਮਾ ਨੂੰ ਯਾਦ ਕਰਨ ਲਈ ਸਮੇਂ ਦੀ ਨਹੀਂ, ਨੀਅਤ ਦੀ ਜ਼ਰੂਰਤ ਹੁੰਦੀ ਹੈ। ਕਿਵੇਂ ਕਹਿ ਦਿਆਂ ਰੱਬ ਨੂੰ ਮਾੜਾ, ਜਦੋਂ ਸਾਰੇ ਛੱਡ ਗਏ ਸੀ ਤਾਂ ਇੱਕ ਉਹੀ ਤਾਂ ਮੇਰੇ ਨਾਲ ਖੜਾ ਸੀ।
ਜੋ ਪਰਮਾਤਮਾ ਰਾਤ ਨੂੰ ਦਰਖਤਾਂ ਤੇ ਬੈਠੇ ਪੰਛੀਆਂ ਨੂੰ ਵੀ ਨੀਂਦ 'ਚ ਡਿੱਗਣ ਨਹੀਂ ਦਿੰਦਾ, ਉਹ ਪਰਮਾਤਮਾ ਇਨਸਾਨ ਨੂੰ ਕਿਵੇਂ ਬੇਸਹਾਰਾ ਛੱਡ ਸਕਦਾ ਹੈ? ਬਸ ਲੋੜ ਹੈ ਉਸ ਵਾਹਿਗੁਰੂ ਤੇ ਭਰੋਸਾ ਰੱਖਣ ਦੀ। ਜਿਹੜੀ ਚੀਜ਼ ਰੱਬ ਨੇ ਤੇਰੇ ਲਈ ਭੇਜੀ ਹੋਵੇਗੀ, ਉਹ ਤੇਰੇ ਤੱਕ ਪਹੁੰਚ ਹੀ ਜਾਵੇਗੀ। ਇਸ ਕਰਕੇ ਮਨ 'ਚ ਡਰ ਨਾ ਰੱਖ। ਸਮਾਂ ਪਰਮਾਤਮਾ ਦੀ ਬਣਾਈ ਹੋਈ ਇੱਕ ਇਹੋ ਜਿਹੀ ਗੁੱਝੀ ਸ਼ਕਤੀ ਹੈ ਜੋ ਦਿਸਦੀ ਤਾਂ ਨਹੀਂ, ਪਰ ਦਿਖਾ ਬਹੁਤ ਕੁਝ ਦਿੰਦੀ ਹੈ। ਜਿਹੜਾ ਸੁੱਖ ਦੀ ਘੜੀ 'ਚ ਵੀ ਰੱਬ ਨੂੰ ਨਹੀਂ ਭੁੱਲਦਾ, ਉਹ ਦੁੱਖ ਦੀ ਘੜੀ 'ਚ ਵੀ ਨਹੀਂ ਡੋਲਦਾ। ਜਿਹੜੀ ਅਰਦਾਸ ਕਬੂਲ ਹੋਣ ਵਿੱਚ ਵਕਤ ਲੈਂਦੀ ਹੈ, ਜਦੋਂ ਉਹ ਕਬੂਲ ਹੁੰਦੀ ਹੈ ਤਾਂ ਬੰਦੇ ਦਾ ਵਕਤ ਬਦਲ ਦਿੰਦੀ ਹੈ। ਵਿਸ਼ਵਾਸ ਰੱਖਿਆ ਕਰੋ, ਰੱਬ ਦੇਰ ਨਾਲ ਹੀ ਸਹੀ, ਪਰ ਬੰਦੇ ਦੀ ਸੁਣਦਾ ਜ਼ਰੂਰ ਹੈ। ਜਿਸ ਨੂੰ ਪਰਮਾਤਮਾ ਤੋਂ ਉਮੀਦ ਹੁੰਦੀ ਹੈ, ਉਹ ਪਰਮਾਤਮਾ ਦੇ ਦਰ ਤੋਂ ਕਦੇ ਖਾਲੀ ਨਹੀਂ ਜਾਂਦਾ। ਖਾਲੀ ਉਹੀ ਜਾਂਦਾ ਹੈ ਜੋ ਪਰਮਾਤਮਾ ਨੂੰ ਛੱਡ ਕੇ ਲੋਕਾਂ ਤੇ ਉਮੀਦ ਰੱਖਦਾ ਹੈ। ਨਾ ਕਿਸੇ ਦੀ ਗੱਲ ਕਰਿਆ ਕਰੋ, ਨਾ ਕਿਸੇ ਦੀਆਂ ਗੱਲਾਂ 'ਚ ਆਇਆ ਕਰੋ। ਜਿਹੜਾ ਖਾਣ ਨੂੰ ਰੋਟੀ ਦੇ ਰਿਹਾ ਹੈ, ਉਸ ਪਰਮਾਤਮਾ ਦਾ ਸ਼ੁਕਰ ਮਨਾਇਆ ਕਰੋ। ਨਾ ਮੈਂ ਵੇਖਿਆ ਉਹਨੂੰ ਕਦੇ, ਨਾ ਉਹ ਕਦੇ ਸਾਹਮਣੇ ਆਇਆ, ਪਰ ਜਦੋਂ ਜ਼ਿੰਦਗੀ ਨੇ ਔਖੇ ਸਵਾਲ ਪੁੱਛੇ, ਉਹੀ ਵਾਹਿਗੁਰੂ ਹਰ ਵਾਰ ਜਵਾਬ ਬਣ ਕੇ ਆਇਆ। ਕਦਰ ਕਰਿਆ ਕਰੋ ਪਰਮਾਤਮਾ ਵੱਲੋਂ ਦਿੱਤੀਆਂ ਦਾਤਾਂ ਦੀ। ਕੁਝ ਚੀਜ਼ਾਂ ਸਾਰਿਆਂ ਨੂੰ ਨਸੀਬ ਨਹੀਂ ਹੁੰਦੀਆਂ। ਰੱਬ ਦੇ ਰਾਹਾਂ ਤੇ ਚੱਲੋ, ਰਾਹ ਔਖੇ ਹੋ ਸਕਦੇ ਨੇ, ਪਰ ਅੰਤ ਚੰਗਾ ਹੋਵੇਗਾ। ਗੁਰਬਾਣੀ ਆਦਤ ਬਣ ਜਾਵੇ ਤਾਂ ਕਾਮਯਾਬੀ ਮੁਕੱਦਰ ਬਣ ਜਾਂਦੀ ਹੈ। ਅੱਜ ਮਾੜਾ ਟਾਈਮ ਹੈ, ਕੱਲ੍ਹ ਚੰਗਾ ਵੀ ਆਊਗਾ। ਕੋਈ ਸਾਥ ਦੇਣ ਵਾਲਾ ਨਹੀਂ, ਪਰ ਰੱਬ ਕੋਈ ਨਾ ਕੋਈ ਰਾਸਤਾ ਜ਼ਰੂਰ ਦਿਖਾਊਗਾ। ਹੁੰਦਾ ਉਹੀ ਹੈ ਜੋ ਉਸ ਨੂੰ ਮਨਜ਼ੂਰ ਹੋਵੇ। ਬੰਦੇ ਨੂੰ ਤਾਂ ਬਸ ਭਰਮ ਹੈ ਕਿ ਉਹ ਬੜਾ ਤਾਕਤਵਰ ਹੈ। ਰੋਟੀ ਸੁੱਕੀ ਹੋਵੇ ਜਾਂ ਚੋਪੜੀ, ਰੱਬ ਖਵਾਉਂਦਾ ਜ਼ਰੂਰ ਹੈ। ਕੋਠੇ ਕੱਚੇ ਹੋਣ ਜਾਂ ਪੱਕੇ, ਰੱਬ ਪਵਾਉਂਦਾ ਜ਼ਰੂਰ ਹੈ। ਦਿਨ ਚੰਗੇ ਹੋਣ ਜਾਂ ਮਾੜੇ, ਰੱਬ ਦਿਖਾਉਂਦਾ ਜ਼ਰੂਰ ਹੈ।
ਇਨਸਾਨ ਲਈ ਦੋ ਹੀ ਚੀਜ਼ਾਂ ਅਹਿਮ ਹਨ, ਗੁਰੂ ਦਾ ਦਰ ਤੇ ਗੁਰੂ ਦਾ ਡਰ। ਗੁਰੂ ਦਾ ਡਰ ਰਹੇਗਾ ਤਾਂ ਇਨਸਾਨ ਗੁਨਾਹਾਂ ਤੋਂ ਬਚਦਾ ਰਹੇਗਾ, ਗੁਰੂ ਦਾ ਦਰ ਰਹੇਗਾ ਤਾਂ ਗੁਰੂ ਦੀਆਂ ਰਹਿਮਤਾਂ ਵਰਸਦੀਆਂ ਰਹਿਣਗੀਆਂ। ਸਿਰਫ ਦਿਖਾਵੇ ਦੇ ਲਈ ਚੰਗੇ ਨਾ ਬਣੋ, ਕਿਉਂਕਿ ਪਰਮਾਤਮਾ ਸਭ ਨੂੰ ਬਾਹਰੋਂ ਨਹੀਂ, ਅੰਦਰੋਂ ਵੀ ਚੰਗੀ ਤਰ੍ਹਾਂ ਜਾਣਦਾ ਹੈ। ਨਾ ਹੰਕਾਰ ਕਰ ਆਪਣੇ ਆਪ ਤੇ, ਪਤਾ ਨਹੀਂ ਪਰਮਾਤਮਾ ਨੇ ਤੇਰੇ ਵਰਗੇ ਕਿੰਨੇ ਹੀ ਬਣਾ ਕੇ ਮਿਟਾ ਦਿੱਤੇ। ਪੈਸੇ ਦੀ ਅਮੀਰੀ ਤਾਂ ਆਮ ਗੱਲ ਹੈ, ਪਰ ਦਿਲ ਦੀ ਅਮੀਰੀ ਰੱਬ ਕਿਸੇ ਕਿਸੇ ਨੂੰ ਹੀ ਦਿੰਦਾ ਹੈ। ਕਿਸੇ ਰੋਂਦੇ ਸ਼ਖਸ ਦੇ ਤਰਲੇ ਨਾ ਸੁਣਨਾ ਰੱਬ ਦੀ ਹੋਂਦ ਨੂੰ ਲਲਕਾਰਨਾ ਹੁੰਦਾ ਹੈ। ਫਿਰ ਦੇਰ ਸਵੇਰ ਤਰਲੇ ਤੁਸੀਂ ਕਰਦੇ ਹੋ ਤੇ ਸੁਣਦਾ ਰੱਬ ਵੀ ਨਹੀਂ। ਪਰਮਾਤਮਾ ਖੋਹ ਕੇ ਬੰਦੇ ਦਾ ਸਬਰ ਪਰਖਦਾ ਹੈ ਤੇ ਕੁਝ ਦੇ ਕੇ ਉਸ ਦੀ ਨੀਅਤ ਪਰਖਦਾ ਹੈ। ਹੇ ਵਾਹਿਗੁਰੂ, ਗੁਨਾਹਾਂ ਨੂੰ ਮਾਫ ਕਰੀਂ, ਨੀਅਤਾਂ ਨੂੰ ਸਾਫ਼ ਕਰੀਂ, ਇੱਜ਼ਤਾਂ ਵਾਲੇ ਸਾਹ ਦੇਵੀਂ, ਮੰਜ਼ਲਾਂ ਨੂੰ ਰਾਹ ਦੇਵੀਂ, ਜੇ ਡਿੱਗੀਏ ਤਾਂ ਉਠਾ ਦੇਵੀਂ, ਭੁੱਲੀਏ ਤਾਂ ਸਿੱਧੇ ਰਾਹ ਪਾ ਦੇਵੀਂ। ਜ਼ਿਆਦਾਤਰ ਲੋਕ ਪਰਮਾਤਮਾ ਦੇ ਦਰ ਤੇ ਜਾ ਕੇ ਸਿਰਫ ਮੰਗਦੇ ਹਨ, ਪਰ ਉਹਨਾਂ ਚੀਜ਼ਾਂ ਲਈ ਸ਼ੁਕਰਾਨਾ ਨਹੀਂ ਕਰਦੇ ਜਿਹੜੀਆਂ ਪਰਮਾਤਮਾ ਉਹਨਾਂ ਨੂੰ ਪਹਿਲਾਂ ਹੀ ਦੇ ਚੁੱਕਾ ਹੈ। ਜਿਸ ਦਿਨ ਅਸੀਂ ਉਹਨਾਂ ਚੀਜ਼ਾਂ ਲਈ ਵੀ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੱਤਾ, ਸਾਡੀਆਂ ਖੁਸ਼ੀਆਂ ਪਹਿਲਾਂ ਨਾਲੋਂ ਦੁੱਗਣੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਜਿਸ ਦੀ ਬੇੜੀ ਦਾ ਆਗੂ ਰੱਬ ਹੋਵੇ, ਉਹ ਛੱਲਾਂ ਦੀ ਪਰਵਾਹ ਨਹੀਂ ਕਰਿਆ ਕਰਦੇ। ਰੱਬ ਤੇਰੇ ਤੋਂ ਬਾਹਰ ਨਹੀਂ, ਪਰ ਤੂੰ ਰੱਬ ਤੋਂ ਬਾਹਰ ਹੁੰਦਾ ਜਾ ਰਿਹਾ ਹੈ। ਕੁਝ ਰਿਸ਼ਤੇ ਦਰਅਸਲ ਰੱਬ ਦੀ ਮਰਜ਼ੀ ਨਾਲ ਹੀ ਖਰਾਬ ਹੁੰਦੇ ਨੇ, ਤਾਂ ਕਿ ਅੱਗੇ ਜਾ ਕੇ ਸਾਡੀ ਜ਼ਿੰਦਗੀ ਖਰਾਬ ਨਾ ਹੋਵੇ। ਲੋਕਾਂ ਦੀ ਸੁਣੋਗੇ ਤਾਂ ਬਿਖਰ ਜਾਓਗੇ, ਪਰਮਾਤਮਾ ਦੀ ਸੁਣੋਗੇ ਤਾਂ ਨਿਖਰ ਜਾਓਗੇ। ਰੱਬ ਤੇ ਯਕੀਨ ਰੱਖ ਕੇ ਤੁਰਿਆ ਬੰਦਾ ਰਾਹ 'ਚ ਆਉਂਦੀਆਂ ਮੁਸ਼ਕਿਲਾਂ ਦੀ ਪਰਵਾਹ ਨਹੀਂ ਕਰਦਾ। ਜੇ ਕੋਈ ਵੀ ਰਾਸਤਾ ਨਾ ਦਿਖਾਈ ਦੇ ਰਿਹਾ ਹੋਵੇ ਤਾਂ ਸਭ ਕੁਝ ਉਸ ਡਾਢੇ ਤੇ ਛੱਡ ਕੇ ਸਬਰ ਕਰਨਾ ਚਾਹੀਦਾ ਹੈ।
ਦੁਨੀਆ ਕਹਿੰਦੀ ਹੈ ਕਿ ਪਰਮਾਤਮਾ ਨਜ਼ਰ ਨਹੀਂ ਆਉਂਦਾ, ਪਰ ਸੱਚ ਤਾਂ ਇਹ ਹੈ ਕਿ ਦੁੱਖ ਵੇਲੇ ਜਦੋਂ ਹਰ ਕੋਈ ਸਾਥ ਛੱਡ ਦਿੰਦਾ ਹੈ, ਉਸ ਵੇਲੇ ਸਿਰਫ ਪਰਮਾਤਮਾ ਹੀ ਨਜ਼ਰ ਆਉਂਦਾ ਹੈ। ਜਦੋਂ ਕੋਈ ਹੱਥ ਤੇ ਸਾਥ ਦੋਵੇਂ ਛੱਡ ਦੇਵੇ ਤਾਂ ਰੱਬ ਉਂਗਲ ਫੜਨ ਵਾਲਾ ਭੇਜ ਹੀ ਦਿੰਦਾ ਹੈ। ਪਰਮਾਤਮਾ ਦੇ ਫੈਸਲੇ ਤੋਂ ਖੁਸ਼ ਰਿਹਾ ਕਰੋ, ਕਿਉਂਕਿ ਉਹ ਸਿਰਫ ਉਹੀ ਕਰਦਾ ਹੈ ਜੋ ਸਾਡੇ ਲਈ ਚੰਗਾ ਹੋਵੇ। ਜਦੋਂ ਤੁਸੀਂ ਬਿਨਾਂ ਕਿਸੇ ਵਜ੍ਹਾ ਤੋਂ ਖੁਸ਼ ਹੋ ਤਾਂ ਯਕੀਨ ਮੰਨਿਓ, ਕੋਈ ਤੁਹਾਡੇ ਲਈ ਦੁਆਵਾਂ ਕਰ ਰਿਹਾ ਹੈ। ਇਹ ਸੋਚ ਕੇ ਧੋਖਾ ਦੇਣਾ ਕਿ ਰੱਬ ਨਹੀਂ ਹੁੰਦਾ, ਇਹ ਸੋਚ ਕੇ ਝੂਠ ਬੋਲਣਾ ਕਿ ਕੁਝ ਨਹੀਂ ਹੁੰਦਾ, ਰੱਬ ਨੂੰ ਚੁਣੌਤੀ ਦੇਣਾ ਹੁੰਦਾ ਹੈ। ਇਸ ਦਾ ਨਤੀਜਾ ਜ਼ਿੰਦਗੀ ਦੇ ਕਿਸੇ ਨਾ ਕਿਸੇ ਮੋੜ ਤੇ ਜ਼ਰੂਰ ਦੇਖਣ ਨੂੰ ਮਿਲਦਾ ਹੈ। ਅਸਲ ਵਿੱਚ ਕੋਈ ਵੀ ਰਿਸ਼ਤਾ ਤੁਹਾਡੀ ਮਰਜ਼ੀ ਨਾਲ ਨਹੀਂ ਜੁੜਦਾ। ਤੁਹਾਨੂੰ ਕਦੋਂ, ਕਿੱਥੇ ਤੇ ਕਿਸ ਨਾਲ ਮਿਲਾਉਣਾ ਹੈ, ਇਹ ਫੈਸਲਾ ਉੱਪਰ ਵਾਲੇ ਦੇ ਹੱਥ ਵਿੱਚ ਹੁੰਦਾ ਹੈ। ਕਿਸਮਤ ਦੀ ਖੇਡ ਤਾਂ ਮਾਂ-ਪਿਓ ਦੇ ਜਾਣ ਤੋਂ ਬਾਅਦ ਸ਼ੁਰੂ ਹੁੰਦੀ ਹੈ, ਕਿਉਂਕਿ ਜਦੋਂ ਤੱਕ ਮਾਂ-ਪਿਓ ਜਿਉਂਦੇ ਹਨ, ਉਹ ਅਰਦਾਸਾਂ ਨਾਲ ਹੀ ਕਿਸਮਤ ਬਦਲ ਦਿੰਦੇ ਹਨ। ਜੇ ਮਨ ਵਿੱਚ ਆਸ ਹੋਵੇ ਤੇ ਰੱਬ ਅੱਗੇ ਕੀਤੀ ਅਰਦਾਸ ਹੋਵੇ, ਫਿਰ ਮੰਜ਼ਲਾਂ ਦੇ ਰਾਹ ਆਪੇ ਮਿਲ ਜਾਂਦੇ ਨੇ। ਸੁਪਨਿਆਂ ਦੀ ਮੰਜ਼ਿਲ ਪਾਸ ਨਹੀਂ ਹੁੰਦੀ, ਜ਼ਿੰਦਗੀ ਹਰ ਪਲ ਉਦਾਸ ਨਹੀਂ ਹੁੰਦੀ। ਪਰਮਾਤਮਾ ਤੇ ਯਕੀਨ ਰੱਖ, ਕਦੇ-ਕਦੇ ਉਹ ਵੀ ਮਿਲ ਜਾਂਦਾ ਜਿਸ ਦੀ ਆਸ ਨਹੀਂ ਹੁੰਦੀ। ਧੰਨਵਾਦ।